ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਲਾਈਨਿੰਗ ਲੱਗੂਗੀ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਹੈਗਾ। ਤੇ ਆਰਡਰ ਹੈਗਾ ਜਿਹੜਾ ਆਪਣਾ ਤੁਸੀਂ ਫਾਸਟਲੀ ਕਰਦੇ ਹੋ, ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ, ਦੁਬਾਰਾ ਰਿਪੀਟ ਤੇ ਕੋਈ ਹੀ ਪ੍ਰਿੰਟ ਹੈ ਜਿਹੜਾ ਮਿਲਦਾ ਹੈਗਾ ਤੇ ਹਰ ਕੋਈ ਪ੍ਰਿੰਟ ਹੈਗਾ ਜਿਹੜਾ ਉਹ ਦੁਬਾਰਾ ਨਹੀਂ ਮਿਲਦਾ ਹੈਗਾ। ਫਿਰ ਪ੍ਰਿੰਟ ਰੈਡੀ ਕਰਵਾਉਣ ਨੂੰ ਵੀ ਟਾਈਮ ਲੱਗ ਜਾਂਦਾ ਹੈਗਾ, ਤਾਂ ਕਰਕੇ ਹਨਾ ਤੁਸੀਂ ਆਰਡਰ ਮੈਂ ਤਾਂ ਹੀ ਕਹਿੰਦੀ ਹੁੰਦੀ, ਕਾਫੀ ਭੈਣਾਂ ਰਹਿ ਜਾਂਦੀਆਂ ਹੁੰਦੀਆਂ ਨੇ। ਜਿਹੜੀਆਂ ਭੈਣਾਂ ਰਹਿ ਜਾਂਦੀਆਂ ਨੇ ਹਨਾ, ਤੁਸੀਂ ਅਗਲੀ ਵੀਡੀਓ ਦੇ ਵਿੱਚ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਲਓ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਬਹੁਤ ਜ਼ਿਆਦਾ ਸੋਹਣੀ, ਤੁਸੀਂ ਦੇਖ ਸਕਦੇ ਹੋ ਫੈਬਰਿਕ ਇੰਨਾ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਪਿਓਰ ਦੇ ਵਿੱਚ ਹੈਗਾ। ਤੁਸੀਂ ਪ੍ਰਿੰਟ ਦੇਖੋ, ਬਲੈਕ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਲਓ ਜੀ ਦੇਖੋ, ਇਹ ਸੂਟ ਰਹਿਣਗੇ ਆਲ ਓਵਰ ਰਹਿਣਗੇ ਸੂਟ। ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਦੋ ਹਜ਼ਾਰ ਪ੍ਰਾਈਸ ਆ ਆਲ ਓਵਰ ਦਾ, ਕਿਉਂਕਿ ਜਿਹੜਾ ਇਹਦਾ ਫੈਬਰਿਕ ਹੈ ਨਾ ਸੂਟ ਦਾ, ਉਹ ਮਤਲਬ ਬਾਟਮ ਦੇ ਵਿੱਚ ਆਪਾਂ ਨੂੰ ਕਿਤੋਂ ਵੀ ਨਹੀਂ ਮਿਲਣਾ ਹੈਗਾ, ਤਾਂ ਕਰਕੇ ਮੈਚਿੰਗ ਇਹਦੀ ਸਹੀ ਨਹੀਂ ਰਹਿਣੀ ਹੈਗੀ। ਮੈਂ ਤੁਹਾਨੂੰ ਗਲਤ ਚੀਜ਼ ਕਰਕੇ ਹੋਰ ਫੈਬਰਿਕ ਦੀ ਬਾਟਮ ਲਗਾ ਕੇ ਦੇ ਦਾਂ ਹਨਾ। ਜਿਹੜੀ ਆਪਾਂ ਬਾਟਮ ਲਗਾਉਂਦੇ ਆਂਗੇ, ਜਾਂ ਆਪਾਂ ਜੋਇਆ ਸਿਲਕ ਦੀ ਬਾਟਮ ਲਗਾ ਦਿੰਦੇ ਹੁੰਦੇ ਆਂਗੇ, ਜਾਂ ਫਿਰ ਆਪਾਂ ਮੋਡਾਲ ਦੀ ਬਾਟਮ ਲਗਾਉਂਦੇ ਆਂਗੇ, ਜਾਂ ਫਿਰ ਆਪਾਂ ਕਰੇਪ ਦੀ ਬਾਟਮ ਲਗਾਉਂਦੇ ਆਂਗੇ। ਜੇ ਮੈਂ ਤੁਹਾਨੂੰ ਹੁਣ ਇਹਦੇ ਨਾਲ ਕਹਿ ਦਾਂ ਵੀ ਮੈਂ ਇਦਾਂ ਦੀ ਬਾਟਮ ਤੁਹਾਨੂੰ ਲਗਾ ਕੇ ਦੇ ਦੂੰਗੀ, ਗਲਤ ਗਾਈਡ ਕਰਕੇ ਤੁਹਾਨੂੰ ਮੈਂ ਸੂਟ ਸੇਲ ਕਰਦਾ, ਉਹ ਗੱਲ ਸਹੀ ਨਹੀਂ ਹੁੰਦੀ ਹੈ ਨਾ। ਤੇ ਇਹਦੇ ਨਾਲ ਪਹਿਲੀ ਗੱਲ ਤਾਂ ਫੈਬਰਿਕ ਜਿੱਦਾਂ ਦਾ ਇਹ ਫੈਬਰਿਕ ਆ, ਬਹੁਤ ਫੁੱਲ ਪਿਓਰ ਦੇ ਵਿੱਚ ਫੈਬਰਿਕ ਹੈਗਾ। ਚੰਦੇਰੀ ਪ੍ਰਿੰਟ ਦੇ ਵਿੱਚ ਇਹ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਮਤਲਬ ਫੈਬਰਿਕ ਹੈਗਾ। ਇੱਕ ਦੁਪੱਟਿਆਂ ਨਾਲ ਵੀ ਆਏ ਨੇ ਇਹ ਆਏ ਨੇ ਜੀ, ਵਿਦਆਊਟ ਦੁਪੱਟਾ ਸੂਟ ਆਏ ਨੇਗੇ। ਜਿਹੜੇ ਵੀ ਤੁਸੀਂ ਲੈਣੇ ਹੋਣਗੇ ਤਾਂ ਤੁਸੀਂ ਉਸ ਤਰ੍ਹਾਂ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਦੋ ਹਜ਼ਾਰ ਹੈ ਆਲ ਓਵਰ ਦਾ। ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਜਿੱਦਾਂ ਵੀ ਹੁਣ ਤੁਸੀਂ ਰੈਡੀ ਕਰਵਾਉਣਾ ਹੈਗਾ, ਉਹਦੇ ਐਕਸਟਰਾ ਚਾਰਜੇਸ ਹੋਣਗੇ, ਤਾਂ ਤੁਸੀਂ ਉੱਦਾਂ ਆਪਣਾ ਦੁਪੱਟਾ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ ਕਲਰ ਦਾ ਪ੍ਰਿੰਟ ਹੈ। ਪ੍ਰਿੰਟ ਸਾਰੇ ਹੀ ਸੋਹਣੇ ਨੇਗੇ। ਕਈ ਭੈਣਾਂ ਹੁਣ ਲਾਈਟ ਕਲਰ ਨਹੀਂ ਪਸੰਦ ਕਰਦੀਆਂ ਤਾਂ ਤੁਸੀਂ ਡਾਰਕ ਦੇ ਵਿੱਚ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਹੀ ਪ੍ਰਿੰਟ ਬਣੇ ਹੋਏ ਨੇਗੇ। ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ, ਕਿਉਂਕਿ ਮੇਰੇ ਕੋਲੇ ਫੈਬਰਿਕ ਹੈ ਜਿੱਦਾਂ ਦਾ ਮੈਂ ਤੁਹਾਨੂੰ ਦੱਸੂੰਗੀ ਉਸ ਤਰ੍ਹਾਂ ਦਾ ਹੀ ਫੈਬਰਿਕ ਤੁਹਾਡੇ ਘਰ ਤੱਕ ਆਊਗਾ। ਕੋਈ ਵੀ ਗਲਤ ਚੀਜ਼ ਨਹੀਂ ਆਊਗੀ ਵੀ ਹਾਂ ਆਪਾਂ ਕੋਈ ਵੀ ਗਲਤ ਚੀਜ਼ ਤੁਹਾਨੂੰ ਦੇਤੀ ਹੈ ਨਾ। ਇਸ ਤੋਂ ਬਾਅਦ ਆ ਜਾਊਗਾ ਜੀ ਗ੍ਰੀਨ ਦੇ ਵਿੱਚ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈ। ਥੋੜ੍ਹਾ ਜਿਹਾ ਜਦੋਂ ਮੈਂ ਖੋਲ ਕੇ ਦਿਖਾਉਣੀ, ਕਲਰ ਡਲ ਹੋ ਜਾਂਦਾ ਹੈਗਾ ਫੋਨ ਦੇ ਵਿੱਚ। ਇਸ ਤਰ੍ਹਾਂ ਜਦੋਂ ਮੈਂ ਤੁਹਾਨੂੰ ਪ੍ਰਿੰਟ ਸ਼ੋ ਕਰ ਦਿਆਂਗੀ ਤਾਂ ਸਹੀ ਕਲਰ ਆਉਂਦਾ ਹੈਗਾ। ਜੇ ਉੱਦਾਂ ਪ੍ਰਿੰਟ ਹੈ ਨਾ ਵੀ ਸਹੀ ਆਉਂਦਾ ਹੁੰਦਾ, ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ। ਇੱਦਾਂ ਮਤਲਬ ਕਲਰ ਹੈ ਜਿਹੜਾ ਸਹੀ ਆਉਂਦਾ ਇਸ ਤਰ੍ਹਾਂ ਜਦੋਂ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਲਓ ਜੀ, ਇਹ ਇਹ ਬਿਲਕੁਲ ਪਰਫੈਕਟ ਕਲਰ ਆਏਗਾ ਮੇਰੇ ਫੋਨ ਦੇ ਵਿੱਚ।
ਤੇ ਫਰੋਜ਼ੀ ਆਪਾਂ ਦੋ ਪੀਸ ਲੈ ਕੇ ਆਏ ਸੀਗੇ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਇਦਾਂ ਦੇ ਭੈਣਾਂ ਮਤਲਬ ਡਿਮਾਂਡ ਸੇਲਿੰਗ ਆਪਣੀ ਹੈਗੀ ਹੈ ਇਦਾਂ ਦੇ ਕਲਰ ਦੀ ਕਾਫੀ ਜ਼ਿਆਦਾ, ਤੇ ਹੋ ਜਾਂਦੇ ਨੇ, ਕਾਫੀ ਸੇਲ ਹੋ ਜਾਂਦੇ ਨੇ ਡਾਰਕ ਕਲਰ ਦੇ ਵਿੱਚ। ਲਓ ਫਿਰ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈ ਵੀ ਮਲਟੀ ਦੇ ਵਿੱਚ ਹੈਗਾ। ਇਹਦੇ ਨਾਲ ਮਤਲਬ ਤੁਸੀਂ ਲੈਸਿਸ ਦਾ ਡਿਜ਼ਾਈਨ ਕਰਕੇ ਬਹੁਤ ਜ਼ਿਆਦਾ ਸੋਹਣੀ, ਇਹਦੇ ਵਿੱਚ ਸਿਰਫ ਤੁਸੀਂ ਸਿੰਪਲ ਲੈਸ ਰੱਖਣੀ ਹੈਗੀ, ਇੱਕ ਤੁਸੀਂ ਮਤਲਬ ਕੱਟ ਵਾਲੀ ਲੈਸ ਆਉਂਦੀ ਹੈਗੀ ਉਹਦਾ ਡਿਜ਼ਾਈਨ ਕਰਵਾ ਸਕਦੇ ਹੋਗੇ। ਬਾਕੀ ਜਿਹੜੀ ਤੁਸੀਂ ਲੈਸ ਹੈਗੀ ਬਿਲਕੁਲ ਸਿੰਪਲ ਰੱਖਿਓ ਕਿਉਂਕਿ ਇਹ ਪ੍ਰਿੰਟ ਹੈਗਾ ਜਿਹੜਾ ਮਲਟੀ ਦੇ ਵਿੱਚ ਹੈਗਾ। ਫਿਰ ਜੇ ਆਪਾਂ ਲੈਸਿਸ ਦਾ ਇਹਦੇ ਵਿੱਚ ਜ਼ਿਆਦਾ ਡਿਜ਼ਾਈਨ ਕਰਾਉਣੇ ਤਾਂ ਉਹ ਓਵਰ ਹੋ ਜਾਊਗਾ, ਤਾਂ ਕਰਕੇ ਇਹਨੂੰ ਸਿੰਪਲ ਸੋਬਰ ਜਿਹਾ ਸੂਟ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਸਿੰਪਲ ਜਿਹਾ ਹੀ ਡਿਜ਼ਾਈਨ ਬਣਾਉਣਾ, ਤੁਸੀਂ ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ ਇਸ ਤਰ੍ਹਾਂ। ਤੇ ਅਗਲਾ ਪ੍ਰਿੰਟ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਕਿ ਵੀ ਕਿਸ ਤਰ੍ਹਾਂ ਦੇ ਪ੍ਰਿੰਟ ਸੀਗੇ। ਤੇ ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਹੀ ਸੈਕਿੰਡ ਕਲਰ ਹੈਗਾ ਮਲਟੀ ਦੇ ਵਿੱਚ, ਇਹ ਹੈਗਾ ਗਾ ਸਕਿਨ ਦੇ ਵਿੱਚ ਹੈਗਾ ਤੇ ਇਸ ਤਰ੍ਹਾਂ ਹੀ ਮਲਟੀ ਦੇ ਵਿੱਚ ਹੈਗਾ। ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ, ਇਹ ਵੀ ਪ੍ਰਿੰਟ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਸਾਰੇ ਹੀ ਪ੍ਰਿੰਟ ਇਹਦੇ ਬਹੁਤ ਜ਼ਿਆਦਾ ਸੋਹਣੇ ਨੇਗੇ, ਇੱਦਾਂ ਦੇਖੋ ਤੁਸੀਂ। ਤੇ ਇਹ ਵਾਲਾ ਇਹਦੇ ਵਿੱਚ ਦੋ ਕਲਰ ਆ ਗਏ ਸੇਮ, ਤੇ ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ ਇਹਦੇ ਵਿੱਚੋਂ। ਤੇ ਇਹਦੇ ਵਿੱਚ ਵੀ ਆ ਗਏ ਦੋ ਕਲਰ ਆ ਗਏ ਫਰੋਜ਼ੀ ਦੇ ਵਿੱਚ ਤੇ ਨਾਲ ਆ ਗਿਆ ਗ੍ਰੀਨ ਇਸ ਤਰ੍ਹਾਂ। ਇਹ ਵੀ ਦੇਖੋ ਦੋ ਕਲਰ ਆ ਗਏ, ਦੋਨੋਂ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਇਸ ਤਰ੍ਹਾਂ ਜਦੋਂ ਆਪਾਂ ਰੈਡੀ ਕੀਤੇ ਹੋਏ ਨੇਗੇ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ ਇਹ ਵਾਲੇ ਵੀ। ਤੇ ਫਿਰ ਆ ਗਿਆ ਜੀ ਬਲੈਕ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਇੱਕ ਵੀ ਛੱਡਣ ਵਾਲਾ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋਗੇ, ਜੇ ਤੁਸੀਂ ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋਗੇ ਤੁਹਾਡੇ ਘਰ ਤੱਕ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ, ਤੁਸੀਂ ਘਰ ਬੈਠੇ ਆ ਜਿਹੜਾ ਤੁਸੀਂ ਆਰਡਰ ਕਰ ਸਕਦੇ ਹੋਗੇ। ਕੰਮ ਹੈਗਾ ਜਿਹੜਾ ਆਪਣਾ ਸਾਰਾ ਮਤਲਬ ਆਨਲਾਈਨ ਹੈਗਾ ਤੇ ਆਫਲਾਈਨ ਨਹੀਂ ਹੈਗਾ, ਹਨਾ। ਕਾਫੀ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਨੇਗੀਆਂ ਵੀ ਸਾਨੂੰ ਹਨਾ ਵੀ ਕੈਸ਼ ਔਨ ਡਿਲੀਵਰੀ ਹੈਗੀ, ਆਪਣੀ ਕੋਈ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਹੀ ਕਲੀਅਰ ਕਰ ਦਿੰਦੀ ਹਾਂ, ਜੋ ਵੀ ਤੁਸੀਂ ਪੇਮੈਂਟ ਦਾ ਮੈਥਡ ਹੈਗਾ ਤੁਸੀਂ ਹਨਾ ਗੂਗਲ ਪੇ ਕਰ ਸਕਦੇ ਹੋਗੇ, ਫੋਨ ਪੇ ਕਰ ਸਕਦੇ ਹੋਗੇ, ਜਿੱਦਾਂ ਵੀ ਤੁਸੀਂ, ਜਾਂ ਤੁਸੀਂ ਡਾਇਰੈਕਟ ਅਕਾਊਂਟ ਦੇ ਵਿੱਚ ਪਾ ਸਕਦੇ ਹੋ, ਪੇਟੀਐਮ ਕਰ ਸਕਦੇ ਹੋਗੇ, ਇੱਦਾਂ ਤੁਸੀਂ ਹਨਾ ਆਪਣੀ ਪੇਮੈਂਟ ਹੈ ਜਿਹੜੀ ਕਰ ਸਕਦੇ ਹੋਗੇ। ਜਿਹੜੀਆਂ ਭੈਣਾਂ ਬਾਹਰ ਤੋਂ ਦੇਖਦੀਆਂ ਨੇ ਉਹਨਾਂ ਨੂੰ ਪਤਾ ਹੀ ਆ, ਉਹ ਰੀਆ ਐਪ ਰਾਹੀਂ ਵੀ ਕਰ ਦਿੰਦੀਆਂ ਨੇਗੀਆਂ, ਮਨੀਗ੍ਰਾਮ ਰਾਹੀਂ ਵੀ ਕਰ ਦਿੰਦੀਆਂ ਨੇਗੀਆਂ, ਉਹਨਾਂ ਨੂੰ ਪਤਾ ਹੀ ਆ, ਉਹ ਡਾਇਰੈਕਟ ਅਕਾਊਂਟ ਦੇ ਵਿੱਚ ਵੀ ਹਨਾ, ਤੇ ਤੁਸੀਂ ਇੱਦਾਂ ਪੇਮੈਂਟ ਹੈ ਜਿਹੜੀ ਕਰ ਸਕਦੇ ਹੋਗੇ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਜਿਹੜਾ ਮੈਸੇਜ ਕਰ ਦੇਣਾ ਹੈਗਾ ਤੇ ਆਰਡਰ ਹੈਗਾ ਜਿਹੜਾ ਆਪਣਾ ਫਾਸਟਲੀ ਦੇ ਦਿਓ ਕਿਉਂਕਿ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰੇ ਨੇਗੇ। ਸਾਰੀਆਂ ਭੈਣਾਂ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਹਨਾ ਵੀ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।